ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੈਂ ਹਾਂ ਪੱਤਰਕਾਰ ਗੋਬਿੰਦ ਸੁਖੀਜਾ। ਅੱਜ ਅਸੀਂ ਗੋਇੰਦਵਾਲ ਸਾਹਿਬ ਸ਼੍ਰੀ ਆਪਣੇ ਕਾਂਸ਼ੀ ਰਾਮ ਚੰਦ ਕਮੇਡੀ ਐਕਟਰ ਹੈਗੇ ਆ, ਉਹ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਇੱਕ ਸੱਭਿਆਚਾਰਕ ਤੀਸਰਾ ਸਾਲਾਨਾ ਮੇਲਾ ਕਰਵਾ ਰਹੇ ਆ। ਇਸ ਵਿੱਚ ਜਿਹੜੇ ਅੱਜ ਦੇ ਮੁੱਖ ਪ੍ਰਸਿੱਧ ਅਦਾਕਾਰ ਤੇ ਗਾਇਕ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੂੰ ਤੁਸੀਂ ਬਚਪਨ ਤੋਂ ਹੀ ਕਾਫੀ ਸਮਾਂ ਪਹਿਲਾਂ ਤੇਰੇ ਵਿਆਹ ਦਾ ਕਾਰਡ ਅਤੇ ਹੋਰ ਅਨੇਕਾਂ ਪ੍ਰਸਿੱਧ ਗੀਤ ਨਾਲ ਤੁਸੀਂ ਸੁਣਿਆ, ਉਹਨਾਂ ਰਣਜੀਤ ਮਣੀ ਜੀ। ਆਓ ਤੁਹਾਡੀ ਰੂਬਰੂ ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੁਖੀਜਾ ਜੀ, ਤੁਹਾਨੂੰ ਬਹੁਤ ਬਹੁਤ ਪਿਆਰ, ਬਹੁਤ ਸਤਿ ਸ਼੍ਰੀ ਅਕਾਲ। ਚੈਨਲ ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਹੁਤ ਸਮੇਂ ਤੋਂ ਅਸੀਂ ਨਿੱਕੇ ਹੁੰਦੇ ਸੀ ਤੁਹਾਨੂੰ ਸੁਣਦੇ ਆ ਰਹੇ ਹਾਂ। ਤੇਰੇ ਵਿਆਹ ਦਾ ਕਾਰਡ, ਉਹ ਬਹੁਤ ਸਾਰੇ ਪ੍ਰਸਿੱਧ ਗਾਣੇ ਆ।
ਕਿਆ ਬਾਤ ਹੈ।
ਜਿਹੜੇ ਆਪਾਂ ਗਿਣੇ ਨਹੀਂ ਜਾ ਸਕਦੇ, ਦਰਸ਼ਕ ਤੁਹਾਨੂੰ ਜਾਣਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਅੱਜ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਵੀ ਪਹਿਲਾਂ ਕੈਸਟਾਂ ਯੁੱਗ ਸੀ।
ਜੀ, ਜੀ, ਜੀ।
ਹੁਣ ਪੈਨ ਡਰਾਈਵ ਔਰ YouTube ਜਿਹੜਾ ਜ਼ਮਾਨਾ ਜਿਹੜਾ ਆ ਗਿਆ ਵਾ, ਉਹ ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਦਲ ਗਿਆ। ਹਾਂ, ਸਮਾਂ ਤਾਂ ਬਦਲਦਾ ਹੀ, ਜਨਰੇਸ਼ਨ ਦੇ ਨਾਲ ਜਨਰੇਸ਼ਨ ਦੀ ਸੋਚ ਵੀ ਬਦਲਦੀ ਹੈ। ਤੇ ਸਮਾਂ ਵੈਸੇ ਸਮਾਂ ਇੱਕੋ ਹੀ ਹੁੰਦਾ, ਮਾਲਕ ਦੇ ਹੱਥ ਆ ਸਭ ਕੁਝ, ਉਸ ਨੇ ਕਰਨਾ ਹੁੰਦਾ। ਹਾਂ, ਇਹ ਵੀ ਜਨਰੇਸ਼ਨ ਦੇ ਜਿਵੇਂ ਜਿਵੇਂ ਗੈਪ ਪੈਂਦਾ, ਉਹ ਲੋਕਾਂ ਦੀ ਸੋਚ ਜ਼ਰੂਰ ਬਦਲਦੀ। ਅੱਜ ਦੀ ਜਨਰੇਸ਼ਨ ਦੀ ਸੋਚ ਕੁਝ ਹੋਰ ਹੈ, ਜਿਹੜੀ ਪੁਰਾਣੀ ਆਪਣੀ ਆਡੀਅੰਸ ਜਾਂ ਮੈਂ ਮੇਰੇ ਇਹ ਨਹੀਂ ਕਹਿੰਦਾ ਮੇਰੇ ਆਡੀਅੰਸ, ਹੁਣ ਵੀ ਆਡੀਅੰਸ ਹੈ।
ਕਿਉਂਕਿ ਪਹਿਲਾਂ ਪਹਿਲਾਂ ਰੀਲਾਂ ਆਉਂਦੀਆਂ ਸੀ।
ਅੱਜ ਵੀ ਲੋਕ ਉਹਨਾਂ ਪਿਆਰ ਕਰਦੇ ਨੇ। ਜੀ, ਜੀ, ਜੀ।
20-20, 25-25 ਰੁਪਏ ਸੀ ਖਰੀਦਣੀਆਂ, ਸੁਣਨੀਆਂ।
ਜੀ, ਜੀ।
ਰਿਕਾਰਡ ਪਹਿਲਾਂ ਚੱਲਦੇ ਸੀ।
ਉਦੋਂ ਮੀਡੀਆ ਘੱਟ ਸੀ ਥੋੜ੍ਹਾ ਜਿਹਾ, ਅੱਜ ਕੱਲ੍ਹ ਮੀਡੀਆ ਯੁੱਗ ਹੈ ਤੇ ਵੈਸੇ ਤਾਂ ਅੱਜ ਕੱਲ੍ਹ ਸੌਖਾ ਹੋ ਗਿਆ ਕੰਮ ਥੋੜ੍ਹਾ ਜਿਹਾ।
ਤੁਸੀਂ ਇਹਦਾ ਵੈਸੇ ਕਿਸ ਤਰ੍ਹਾਂ ਦੇਖਦੇ ਹੋ ਵੀ ਜਿੱਦਾਂ ਪਹਿਲਾਂ ਆਪਾਂ ਰੀਲ ਜਾਂ ਰਿਕਾਰਡ ਕਢਾਉਂਦੇ ਸੀ, ਹੁਣ ਜਿਹੜਾ ਕੰਮ ਆ ਵੀ ਅੱਗੇ ਕੈਸਟ ਪੂਰੀ ਆਉਂਦੀ ਸੀ।
ਜੀ, ਜੀ। ਜੀ, ਜੀ।
ਹੁਣ ਤੁਸੀਂ ਉਹ ਇਹ ਅੱਜ ਕੱਲ੍ਹ ਕਈ ਗਾਇਕ ਆ ਨਵੇਂ ਬਣੇ, ਉਹ ਸਿੰਗਲ ਗੀਤ ਕਢਾ
ਜਿਹੜਾ ਸੁਖੀਜਾ, ਜਿਹੜੇ ਕੰਪਿਊਟਰ ਦੇ ਯੁੱਗ ਹੈ, ਇਹਨੇ ਗਾਇਕੀ ਵੈਸੇ ਤਾਂ ਸੌਖੀ ਵੀ ਕਰਤੀ ਹੈ ਤੇ ਔਖੀ ਵੀ ਹੋ ਗਈ ਹੈ। ਸੌਖੀ ਤਾਂ ਹੋ ਗਈ ਕਿਉਂਕਿ ਅੱਜ ਕੱਲ੍ਹ ਕਲਾਕਾਰ ਨੂੰ ਗਾਉਣਾ ਬੜਾ ਸੌਖਾ ਹੋ ਗਿਆ। ਸਾਡੇ ਵੇਲੇ ਜਦੋਂ ਗਾਉਂਦੇ ਸੀ ਕਲਾਕਾਰ, ਇੱਕ ਗਾਣਾ ਪੂਰਾ ਗਾਣਾ ਗਾਉਣਾ ਪੈਂਦਾ ਸੀ। ਜੇ ਐਂਡ ਦੇ ਉੱਤੇ ਵੀ ਗਲਤੀ ਤਾਂ ਫਿਰ ਦੁਬਾਰਾ ਤੋਂ ਗਾਉਣਾ ਪੈਂਦਾ ਸੀ, ਦੁਬਾਰਾ ਤੋਂ ਫਿਰ ਸ਼ੁਰੂ ਕਰਨਾ ਪੈਂਦਾ ਸੀ। ਜੇ ਮਿਊਜ਼ਿਕ ਗਲਤ ਹੋ ਗਿਆ ਤਾਂ ਮਿਊਜ਼ਿਕ ਦੁਬਾਰਾ ਸ਼ੁਰੂ ਕਰਨਾ ਪੈਂਦਾ ਸੀ ਸਟਾਰਟ ਤੋਂ। ਇੱਕ ਗਾਣਾ ਮੇਰੇ ਖਿਆਲ ਦਿਨ ਦੇ ਵਿੱਚ ਇੱਕ ਜਾਂ ਦੋ ਗਾਣੇ ਆਉਂਦੇ ਸੀ ਰਿਕਾਰਡ। ਅੱਜ ਕੱਲ੍ਹ ਤਾਂ ਕੋਈ ਇੱਕ ਲਾਈਨ ਲਾਈਨ ਚਾਹੇ ਇੱਕ ਇੱਕ ਅੱਖਰ ਅੱਖਰ ਕੱਟ ਕੇ ਜਿੱਥੋਂ ਮਰਜ਼ੀ ਲਾ ਲਓ, ਸੌਖਾ ਵੀ ਹੋ ਗਿਆ ਥੋੜ੍ਹਾ ਜਿਹਾ। ਤੇ ਇਸ ਕੰਪਿਊਟਰ ਦੇ ਥੋੜ੍ਹੇ ਕਲਾਕਾਰਾਂ ਦੀ ਬਹੁਤਾਤ ਵੀ ਵਧਾਈ ਹੈ, ਕਿਉਂਕਿ ਜਿਹਨੂੰ ਨਹੀਂ ਵੀ ਸਿੱਖਿਆ ਉਹ ਵੀ ਕਲਾਕਾਰ ਬਣ ਗਿਆ। ਜੀ।
ਭਾਈ, ਇੱਕ ਕਈ ਗਾਇਕ ਮੈਂ ਦੇਖੇ ਆ ਜੀ, ਉਹ ਜਦੋਂ ਹਿੱਟ ਹੋਣਾ ਚਾਹੁੰਦੇ ਆ ਤੇ ਕਈ ਗੀਤ ਇਹੋ ਜਿਹੇ ਗਾਉਂਦੇ ਆ ਜੋ ਸਮਾਜ ਵਿੱਚ ਟੀਵੀ 'ਤੇ ਆਪਾਂ ਨਹੀਂ ਦੇਖ ਸਕਦੇ। ਔਰ ਇਹੋ ਜਿਹੇ ਗਾਇਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਹਮੇਸ਼ਾ ਸੱਭਿਆਚਾਰਕ ਗੀਤ ਗਾਏ ਆ, ਅਸੀਂ ਆਪ ਸੁਣੇ ਆ, ਪਰਿਵਾਰ 'ਚ ਬਹਿ ਕੇ ਸੁਣੇ ਆ।
ਤੇ ਹਰ ਬੰਦਾ ਗਲਤੀ ਕਰਦਾ, ਚਾਹੇ ਕਿੱਡਾ ਵੱਡਾ ਮਰਜ਼ੀ ਸਟਾਰ ਹੈ। ਹਰ ਇੱਕ ਤੋਂ ਸਟਾਰ ਦੇ ਸ਼ੁਰੂਆਤ ਵਿੱਚ ਹੁੰਦੀ ਗਲਤੀ, ਹਰ ਬੰਦਾ ਹਿੱਟ ਹੋਣਾ ਚਾਹੁੰਦਾ ਹੁੰਦਾ, ਚਾਹੇ ਜਿੱਦਾਂ ਮਰਜ਼ੀ ਹਿੱਟ ਹੋਵੇ। ਸੋ ਅੱਜ ਦੇ ਕਲਾਕਾਰ ਬਹੁਤ ਸਿਆਣੇ ਨੇ, ਸੂਝਵਾਨ ਨੇ, ਮੁੰਡੇ ਪੜ੍ਹੇ ਲਿਖੇ ਨੇ, ਬਟ ਫਿਰ ਵੀ ਇਹ ਕਹੂੰਗਾ ਜੇ ਸਿੱਖ ਕੇ ਆਉਣ, ਸਭ ਤੋਂ ਪਹਿਲਾਂ ਉਸਤਾਦਾਂ ਤੋਂ ਸਿੱਖਿਆ ਜਾਵੇ। ਜੇ ਤੁਸੀਂ ਮਾਰਕੀਟ ਦੇ ਵਿੱਚ ਲੰਮਾ ਸਮਾਂ ਰਹਿਣਾ ਹੈ, ਲੰਮਾ ਦੌਰ ਚੱਲਣਾ ਹੈ, ਫਿਰ ਤਾਂ ਤੁਹਾਨੂੰ ਸਿੱਖ ਕੇ ਆਉਣਾ ਪਊਗਾ। ਤੇ ਜੇ ਤੁਸੀਂ ਆਪਣਾ ਸ਼ੌਕ ਪੂਰਾ ਕਰਨਾ, ਇੱਕ ਅੱਧਾ ਗਾਣਾ ਗਾਉਣਾ ਹੈ, ਇੱਕ ਅੱਧਾ ਹਿੱਟ ਵੀ ਦਿੱਤਾ ਤੁਸੀਂ, ਕਿਉਂਕਿ ਅੱਜ ਕੱਲ੍ਹ ਹਿੱਟ ਦੇ ਨਾਲ ਹਿੱਟ ਦੇਣਾ ਪੈਂਦਾ। ਉਹ ਸਮਾਂ ਤਾਂ ਹੈ ਨਹੀਂ ਕਿ ਤੁਸੀਂ ਇੱਕ ਹਿੱਟ ਦੇਣਾ ਤਾਂ ਹਿੱਟ ਰਹੋਗੇ ਸਾਰੇ। ਲੋਕ ਤੁਹਾਨੂੰ ਭੁੱਲਦੇ ਬਹੁਤ ਛੇਤੀ ਅੱਜ ਕੱਲ੍ਹ। ਸੋ ਇਸ ਕਰਕੇ ਤੁਹਾਨੂੰ ਸਿੱਖ ਕੇ ਆਉਣਾ ਪੈਣਾ, ਪਰ ਵਧੀਆ ਮਿਹਨਤ ਕਰਨੀ ਪੈਣੀ ਹੈ।